ਇੱਕ ਉਦੇਸ਼ੀ ਨਾਗਰਿਕ ਜੋ ਪਿੰਡ ਪੂਨੀਆ ਦਾ ਗੁਰਵਿੰਦਰ ਸਿੰਘ ਜਿੰਦਾ ਪੁੱਤਰ ਲੇਟ ਮਨਤਾ ਸਿੰਘ ਵਾਸੀ ਪਿੰਡ ਪੂਨੀਆ ਥਾਣਾ ਸ਼ਾਹਕੋਟ ਨੂੰ 20 ਗ੍ਰਾਮ ਹੈਰੋਇਨ 50 ਨਸ਼ੀਲੀਆਂ ਗੋਲੀਆਂ ਦੋ ਸਿਲਵਰ ਪੇਪਰ ਹੈਰੋਇਨਾਂ ਲਿਪੜੇ ਹੋਏ ਇੱਕ ਲਾਈਟਰ ਇੱਕ ਪਾਈਪ ਇੱਕ ਡਿਜੀਟਲ ਕੰਡਾ 119000 ਡਰਗ ਬਣੀ ਸਮੇਤ ਇੱਕ ਗੱਡੀ ਸਫਾਰੀ ਰੰਗਚਟਾ ਨਾਲ ਗ੍ਰਫਤਾਰ ਕੀਤਾ। ਨਾ ਸਰਕਾਰ ਦੇ ਐਮ ਦੇ ਤਹਿਤ ਜੁੱਧ ਨਸ਼ਾ ਵਿਰੁੱਧ ਦੀ ਲੜੀ ਚ ਜ਼ਿਲ੍ਹਾ ਜਨਗਤ ਅਧਿਅਤਿਜ ਮਾਨਯੋਗ ਐਸਐਸਪੀ ਸਿਦਾਰ ਹਰਵੰਦ ਸਿੰਘ ਵਰਕੀ ਜੀ ਵੱਲੋਂ ਸਖਤ ਗਾਈਡਲਾਈਨ ਜਾਰੀ ਕੀਤੀਆਂ ਜਿਨ੍ਹਾਂ ਤਹਿਤ ਸਭ ਦੇ ਸ਼ਾ ਕੋਰ ਦੇ ਮੋਡਲ ਥਾਣਾ ਸ਼ਾਹਕੋਟ ਇੰਸਪੈਕਟਰ ਮੁਖਸਰ ਬਲਵਿੰਦਰ ਸਿੰਘ ਭੁੱਲਰ ਜੀ ਦੀ ਟੀਮ ਵੱਲੋਂ ਇੱਕ ਵਿਦੇਸ਼ੀ ਨਾਗਰਿਕ ਜੋ ਪਿੰਡ ਪੂਨੀਆ ਦਾ ਗੁਰਵਿੰਦਰ ਸਿੰਘ ਜਿੰਦਾ ਪੁੱਤਰ ਲੇਟ ਬੰਤਾ ਸਿੰਘ ਵਾਸੀ ਪਿੰਡ ਪੂਨੀਆ ਥਾਣਾ ਸ਼ਾਹਕੋਟ ਨੂੰ 20 ਗ੍ਰਾਮ ਹੈਰੋਇਨ 50 ਨਸ਼ੀਲੀਆਂ ਗੋਲੀਆਂ ਦੋ ਸਿਲਵਰ ਪੇਪਰ ਹੈਰੋਇਨ ਨਾਲ ਲਿਪੜੇ ਹੋਏ ਇੱਕ ਲਾਈਟਰ ਇੱਕ ਪਾਈਪ ਇੱਕ ਡਿਜੀਟਲ ਕੰਡਾ 119000 ਡਰਗ ਬਣੀ ਸਮੇਤ ਇੱਕ ਗੱਡੀ ਸਫਾਰੀ ਰੰਗਚਟਾ ਨਾਲ ਗ੍ਰਿਫਤਾਰ ਕੀਤਾ ਇਹ ਦੋਸ਼ੀ ਲਗਾਤਾਰ ਆਪਣੇ ਇਸ ਧੰਦੇ 'ਚ ਨਸ਼ੀਲੇ ਪਦਾਰਥਾਂ ਦੇ ਚੰਨਵਾਲੋ ਸੀਗਾ ਇਹ ਕੈਨੇਡਾ ਤੋਂ অন্ਟਾਰੀਓ ਤੋਂ ਆਇਆ ਹੋਇਆ ਔਰ ਉੱਥੇ ਵੀ অন্ਟਾਰੀਓ ਜਿਹੇ ਦੇ ਖਿਲਾਫ ਦੋ ਇਹਦੇ ਦੱਸਣ ਅਨੁਸਾਰ ਦੋ ਮੁਕੱਦਮੇ ਦਰਜਾ ਇੱਕ ਤਾਂ ਨਪਟਾਰਾ ਹੋ ਗਿਆ ਇੱਕ ਅਜੇ ਵੀ ਅੰਡਰ ਟ੍ਰਾਇਲ ਹੈਗਾ ਇੱਥੇ ਆ ਕੇ ਵੀ ਇਹੀ ਧੰਦਾ ਕਰਦਾ ਸੀਗਾ ਇਹਨੂੰ ਪੁਲਿਸ ਨੇ ਰੰਗੇ ਹੱਥੀ ਜਿਹੜਾ ਇਹ ਸਾਜ ਦਾ ਸਮਾਨ ਜਿਹੜਾ ਅਨਸ਼ੀਲ ਸਿੰਘ ਗ੍ਰਿਫਤਾਰ ਕੀਤਾ ਇਹਨੂੰ ਮਾਂਜੋ ਅਦਾਲਤ ਵਿੱਚੋਂ 2 ਦਿਨ ਦਾ ਪੁਲਸ ਰਿਮਾਂਡ ਹਾਸਲ ਕਰਕੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਆ ਦੇਖਿਆ ਜਾ ਰਿਹਾ ਹੈ ਕਿ ਜਿਹੜਾ ਸਮਾਨ ਹੈ ਜਿਹੜਾ ਇਹਨੇ 20 ਗ੍ਰਾਮ ਹੈਰੋਨ ਜਾਂ ਗੋਲੀਆਂ ਇਹ ਕਿੱਥੋਂ ਲਈਆਂ ਕਿਹੜੇ ਕਿਹੜੇ ਦੇ ਸਾਥੀ ਸੀਗੇ ਕੀ ਇਸ ਧੰਦੇ ਚ ਕਿਹੜੀਆਂ ਕਿਹੜੀਆਂ ਪ੍ਰਾਪਰਟੀ ਬਣਾਈਆਂ ਤੇ ਹੋਰ ਪੈਸਾ ਜਿਹੜਾ ਇਹਨੇ ਕਿਹੜੇ ਕਿਹੜੇ ਬੈਂਕ 'ਚ ਰੱਖਿਆ ਇਹ ਸਾਰਾ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਆ ਪੁਲਿਸ ਵੱਲੋਂ ਮਾਨਯੋਗ ਡੀਸੀ ਸਾਹਿਬ ਦੀ ਗਾਈਡਲਾਈਨ ਤੇ ਨਸ਼ਿਆਂ ਦੇ ਖਿਲਾਫ ਸਖਤ ਉਪਰਾਲੇ ਕੀਤੇ ਜਾ ਰਹੇ ਹਨ ਦੋਸ਼ੀ ਸਮਗਲਣੇ ਕਰਨ ਵਾਲੇ ਜਿਹੜੇ ਪੈਡਲਰ ਤੇ ਸਪਲਾਇਰ ਹਨ ਇਹਨਾਂ ਨੂੰ জেল ਭੇਜਿਆ ਜਾ ਰਿਹਾ ਨਾਲ ਨਾਲ ਜਿਹੜੇ ਇਸ ਬਿਮਾਰੀ ਚ ਲਿਫਤ ਹੋ ਚੁੱਕੇ ਹਨ ਉਹਨਾਂ ਨੂੰ ਐਡਮਿਟ ਵੀ ਕਰਾਇਆ ਜਾ ਰਿਹਾ ਉਹਨਾਂ ਦਾ ਚੰਗੀ ਸਿਹਤ ਲਈ ਔਰ ਕੁਝ ਨੂੰ ਅਸੀਂ ਹੋਟ ਸੈਂਟਰ ਤੋਂ ਟ੍ਰੀਟਮੈਂਟ ਕਰਾ ਰਹੇ ਹਾਂ ਇਸੇ ਤਰ੍ਹਾਂ ਪਬਲਿਕ ਨੂੰ ਅਵੇਅਰ ਕਰਨ ਲਈ ਵੱਖ-ਵੱਖ ਤਰ੍ਹਾਂ ਦੀਆਂ ਸਪੋਰਟਸ ਨਾਲ ਰਿਲੇਟਡ ਜਾਂ ਅਦਰ ਕਾਉਂਸਲਿੰਗ ਵੀ ਉਪਰਾਲੇ ਕਰ ਰਹੇ ਹਨ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਸਖਤ ਉਪਰਾਲੇ ਕੀਤੇ ਜਾ ਰਹੇ ਹਨ ਲਗਾਤਾਰ ਪੰਜਾਬ ਨੂੰ ਰੰਗਲਾ ਪੰਜਾਬ ਨੂੰ ਲਈ ਹੱਤਰਾ ਦਾ ਪ੍ਰੋਗਰਾਮ ਕੀਤਾ ਜਾ ਰਿਹਾ ਥੈਂਕ ਯੂ